ਸੋ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸ਼ਰਧਾਲੂਆਂ ਦੇ ਨਾਲ ਖੰਨਾ ਨੈਸ਼ਨਲ ਹਾਈਵੇ ਦੇ ਉੱਤੇ ਮੰਜੀ ਸਾਹਿਬ ਦੇ ਕੋਲ ਭਿਆਨਕ ਹਾਦਸਾ ਵਾਪਰ ਗਿਆ। ਸੋ ਟਾਇਰ ਖਰਾਬ ਹੋਣ ਕਾਰਨ ਸੜਕ ਤੇ ਖੜੇ ਮਿਲਕ ਕੈਂਟਰ ਤੋਂ ਪਿੱਛੇ ਆ ਰਹੀ ਮੋਟਰਸਾਈਕਲ ਜਿਹੜੀ ਕਿ ਜਾ ਵੱਜੀ ਹੈ। ਸੋ ਹਾਦਸੇ ਦੇ ਵਿੱਚ ਤਿੰਨ ਮੋਟਰਸਾਈਕਲ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਕਿ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਖੰਨਾ ਭੇਜਿਆ ਗਿਆ ਤੇ ਇਲਾਜ ਦੌਰਾਨ ਪਵਨ ਨਾਮਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦੋਂ ਕਿ ਇੱਕ ਹੋਰ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ।
ਅਰਮਾਨ।
ਅੱਛਾ, ਕੀ ਹਾਦਸਾ ਹੋਇਆ?
ਇਹ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀਗੇ, ਰਸਤੇ 'ਚ ਧੁੰਦ ਜ਼ਿਆਦਾ ਸੀਗੀ, ਟਰੱਕ ਖੜ੍ਹਿਆ ਸੀਗਾ, ਖੜ੍ਹੇ ਟਰੱਕ 'ਚ ਵੱਜ ਗਏ ਸੀਗੇ।
ਕਿੰਨੇ ਜਾਣੇ ਸੀਗੇ?
ਤਿੰਨ ਜਣੇ ਸੀਗੇ। ਇਹ ਮੇਰਾ ਭਰਾ ਹੈ, ਇਹਨੇ ਲਿਫਟ ਲਿੱਤੀ ਸੀਗੀ, ਬਾਹਰੋਂ ਆਇਆ ਇਹ ਮੱਥਾ ਟੇਕਣ।
ਬਾ- ਬਾਹਰੋਂ ਕਿਤੋਂ ਵਿਦੇਸ਼ ਤੋਂ ਆਇਆ ਹੈ?
ਨਹੀਂ, ਯੂਪੀ ਤੋਂ ਆਇਆ ਸੀਗਾ। ਹਾਂਜੀ, ਪਿੰਡੋਂ ਆਇਆ।
ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਵਾਪਸ
ਹਾਂਜੀ, ਵਾਪਸ ਵਾਪਸ ਜਾ ਰਹੇ ਸੀਗੇ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਈਸ਼ਾਨ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਸਤਾਰਾਂ ਸਾਲ।
ਕਿੱਦਾਂ ਹੁਣ ਇਹ ਹਾਲਤ?
ਸੀਰੀਅਸ ਹੀ ਹੈ ਹਾਲੇ।
ਤੇ ਬਾਕੀ ਜਿਹੜੇ ਸੀਗੇ ਦੋ, ਉਹਨਾਂ ਦੀ?
ਇੱਕ ਐਕਸਪਾਇਰ ਹੋ ਗਿਆ, ਇੱਕ ਦੇ ਟੰਗ 'ਚ ਫ੍ਰੈਕਚਰ ਆ।
ਤੁਹਾਡੇ ਭਰਾ ਨੇ ਲਿਫਟ ਲਈ ਸੀਗੀ?
ਹਾਂਜੀ, ਲਿਫਟ ਲਿੱਤੀ ਸੀਗੀ ਇਹਨੇ।
ਉਹ ਮੁੰਡਾ ਪਤਾ ਕੌਣ ਹੈ ਜਿਹੜੇ-
ਜਾਣਦੇ ਤਾਂ ਨਹੀਂ ਹੈ ਨਹੀਂ ਸਰ।
ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਜੀ ਅਨਮੋਲ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣੇ ਦਾ।
ਅੱਛਾ, ਕੀ ਹਾਦਸਾ ਹੋਇਆ ਬੇਟੇ?
ਅੰਕਲ ਜੀ, ਅਸੀਂ ਤਿੰਨ ਬਾਈਕ ਤੋਂ ਆ ਰਹੇ ਸੀਗੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ, ਤੇ ਉੱਥੋਂ ਆਪਾਂ ਆ ਰਹੇ ਸੀਗੇ ਤੇ ਧੁੰਦ ਸੀਗੀ। ਜਿਹੜਾ ਬਾਈਕ ਚਲਾ ਰਿਹਾ ਸੀਗਾ ਪਵਨ ਨਾਮ ਦਾ ਜਿਹੜਾ ਮੁੰਡਾ ਵਾ, ਉਹਨੂੰ ਟਰੱਕ ਦਿਖਿਆ ਨਹੀਂ, ਉਹ ਤੇਜ਼ੀ 'ਚ ਸੀਗਾ, ਉਹਨੇ ਟਰੱਕ 'ਚ ਮਾਰਿਆ। ਉਸ ਤੋਂ ਬਾਅਦ ਮੈਂ ਮਤਲਬ ਡਿੱਗ ਗਿਆ, ਫਿਰ ਮੈਂ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਮੈਨੂੰ ਫਿਰ ਜਦ ਮੈਨੂੰ ਹੋਸ਼ ਆਇਆ, ਮੈਂ ਦੇਖਿਆ, ਮੈਂ ਫਿਰ ਐਂਬੂਲੈਂਸ 'ਚ ਸੀਗਾ, ਫਿਰ ਮੈਨੂੰ ਹੋਸਪਿਟਲ ਲੈ ਕੇ ਆਏ ਆ।
ਮੁੰਡਾ ਕੌਣ ਸੀ? ਡੈਥ ਵੀ ਹੋਈ ਹੈ ਕਿਸੇ ਦੀ?
ਹਾਂਜੀ, ਦੱਸ ਰਹੇ ਆ ਕਿ ਪਵਨ ਜਿਹੜਾ ਸੀਗਾ ਉਹਦੀ ਡੈਥ ਹੋ ਗਈ ਹੈ। ਹਾਂਜੀ।
ਇਹ ਨਾ ਜੀ ਅੱਜ ਐਸਐਸਐਫ ਟੀਮ ਨੂੰ ਸੱਤ ਵੱਜ ਕੇ ਪੈਂਤੀ ਕੁ ਮਿੰਟ ਤੇ ਅਠੱਤੀ ਮਿੰਟ ਤੇ ਸਾਨੂੰ ਇੱਕ ਮੈਸੇਜ ਆਇਆ ਸੀਗਾ ਕੰਟਰੋਲ ਤੋਂ, ਖੰਨਾ ਤੋਂ, ਤੇ ਵੀ ਇੱਕ ਮੋਟਰਸਾਈਕਲ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਵੀ ਟਰੱਕ ਦੇ ਵਿੱਚ ਪਿੱਛੋਂ ਮੋਟਰਸਾਈਕਲ ਵੱਜਿਆ ਜੀ। ਮੰਜੀ ਸਾਹਿਬ ਜੋਰਾਵਰ ਫਤਿਹ ਸਿੰਘ ਜਿਹੜਾ ਸਕੂਲ ਆ ਆਪਣਾ, ਉਹਦੇ ਸਾਹਮਣੇ ਟਰੱਕ ਦਾ ਦੁੱਧ ਵਾਲਾ ਟੈਂਕਰ ਸੀ ਖਰਾਬ ਹੋਇਆ ਖੜਾ, ਖੜੇ ਸੀ ਕਹਿੰਦੇ ਦਸ ਮਿੰਟ ਹੋਏ ਸੀ, ਜਿਵੇਂ ਸਾਨੂੰ ਦੱਸਿਆ ਜੀ ਲੋਕਾਂ ਨੇ। ਤੇ ਇਹ ਫਤਿਹਗੜ੍ਹ ਸਾਹਿਬ ਤੋਂ ਬੱਚੇ ਆ ਰਹੇ ਸੀਗੇ ਤਿੰਨ, ਲੁਧਿਆਣੇ ਦੇ ਸੀਗੇ, ਤੇ ਮੋਟਰਸਾਈਕਲ ਤੇਜ਼ ਰਫ਼ਤਾਰ ਸੀ ਬਹੁਤ, ਉਹ ਖੜੇ ਟੈਂਕਰ ਦੇ ਵਿੱਚ ਪਿੱਛੋਂ ਵੱਜੇ ਜੀ। ਅਸੀਂ ਮਿੰਟੋ ਮਿੰਟੀ ਐਂਬੂਲੈਂਸ ਨੂੰ ਕਾਲ ਕਰਕੇ ਐਂਬੂਲੈਂਸ ਬੁਲਾਈ। ਐਂਬੂਲੈਂਸ ਦੇ ਵਿੱਚੋਂ ਜਦੋਂ ਸਿਵਲ ਹਸਪੀਟਲ ਲਈ ਜਾ ਰਹੇ ਸੀ ਤੇ ਉੱਥੇ ਜਾ ਕੇ ਇੱਕ ਦੀ ਡੈਥ ਹੋ ਗਈ ਜੀ ਮੌਕੇ ਤੇ, ਪਵਨ ਕੁਮਾਰ ਦੀ, ਤੇ ਇੱਕ ਨਾਲ ਦਾ ਹੋਰ ਸੀਰੀਅਸ ਹੈ ਜੀ ਥੋੜ੍ਹਾ ਜਿਹਾ, ਉਹਦੇ ਵੀ ਸਿਰ ਦੇ ਵਿੱਚ ਸੱਟ ਹੈ, ਤੇ ਇੱਕ ਮੁੰਡਾ ਠੀਕ ਹੈ ਜੀ।
ਤੇ ਕੀ ਵਾ- ਅਹ ਕਾਰਨ ਕੀ ਰਿਹਾ ਕਿ ਧੁੰਦ ਲੱਗਦਾ ਕਿ ਧੁੰਦ ਕਰਕੇ ਵਾਪਰਿਆ ਹਾਦਸਾ?
ਇਹ ਐਂ ਆ ਜੀ, ਪਹਿਲਾਂ ਤਾਂ ਧੁੰਦ ਸੁਬਾਹ ਹੈ ਨਹੀਂ ਸੀਗੀ, ਧੁੰਦ ਤਕਰੀਬਨ ਦਸ ਕੁ ਮਿੰਟ ਹੋਏ ਸੀਗੇ ਪਈ ਨੂੰ, ਜਿਵੇਂ ਅੱਠ ਕੁ ਵਜੇ ਦੇ ਕਰੀਬ ਸਾਢੇ ਕੁ ਸੱਤ ਧੁੰਦ ਪਈ ਹੈ, ਤੇ ਉਹ ਟੈਂਕਰ ਵੀ ਖਰਾਬ ਹੋਇਆ ਸੀਗਾ। ਅਚਾਨਕ ਜਾਣੀ ਪਿੱਛੋਂ ਆ ਕੇ ਮੁੰਡੇ ਬਹੁਤ ਤੇਜ਼ ਰਫ਼ਤਾਰ ਕਰਕੇ ਕੰਟਰੋਲ ਨਹੀਂ ਹੋਇਆ, ਮੋਟਰਸਾਈਕਲ ਵਿੱਚ ਵੱਜੇ ਜੀ।
ਚਾਲਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਹੱਥ ਪਰਾਂ ਕਰ।
ਇਹਨਾਂ ਨੂੰ ਤਾਂ ਜੀ ਇਹ ਆ ਵੀ ਅਸੀਂ ਤਾਂ ਰੋਜ਼ ਅਨਾਉਂਸਮੈਂਟ ਵੀ ਕਰਦੇ ਰਹਿੰਦੇ ਹਾਂ ਗੱਡੀ ਦੇ ਵਿੱਚ, ਜਿਵੇਂ ਰੋਡ ਤੇ ਟਰੱਕ ਖੜੇ ਨੇ, ਕੋਈ ਵੀ ਵਹੀਕਲ ਖਰਾਬ ਹੋਇਆ ਖੜਾ ਹਨਾ, ਵੀ ਇਹ ਰਿਫਲੈਕਟਰ ਲਾਓ ਵੱਧ ਤੋਂ ਵੱਧ ਪਿੱਛੇ, ਜਾਂ ਕੋਈ ਆਪਣੇ ਅਸੀਂ ਕੋਨਾਂ ਵਗੈਰਾ ਦਾ ਅਰੇਂਜਮੈਂਟ ਕਰਦੇ ਹਾਂ ਜੀ, ਜਾਂ ਅੱਗ ਬਾਲਦੇ ਹਾਂ ਅਸੀਂ ਆਪ ਵੀ ਆਲੇ ਦੁਆਲੇ ਨਾਲ ਕਹਿ ਕੇ ਉਹਨਾਂ ਨੂੰ ਮੁੰਡਿਆਂ ਨੂੰ ਜਿਹੜੇ ਡਰਾਈਵਰ ਹੁੰਦੇ ਨੇ ਵੀ ਗੱਡੀ ਜਲਦੀ ਤੋਂ ਜਲਦੀ ਰੋਡ ਤੋਂ ਸਾਈਡ ਤੇ ਕਰੀਦੀ ਆ। ਬਾਕੀ ਧੁੰਦ ਦੇ ਮੌਸਮ ਦੇ ਵਿੱਚ ਆਇਆ ਵੀ ਤਕਰੀਬਨ ਕਾਫੀ ਗੱਡੀਆਂ ਦੇ ਮਗਰ ਨਾ ਕੋਈ ਰਿਫਲੈਕਟਰ ਹੈ, ਜਿਵੇਂ ਸਰੀ ਵਾਲੀਆਂ ਗੱਡੀਆਂ ਜਾਂਦੀਆਂ ਨੇ, ਨਾ ਰਿਫਲੈਕਟਰ ਹੈ, ਨਾ ਕੋਈ ਪਾਰਕ ਲਾਈਟ ਹੈ। ਅਚਨਚੇਤ ਗੱਡੀਆਂ ਰੋਡ ਤੇ ਖਰਾਬ ਹੋ ਜਾਂਦੀਆਂ ਨੇ, ਜਿਹੜਾ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ। ਧੁੰਦ ਜ਼ਿਆਦਾ ਪੈ ਰਹੀ ਹੈ ਜੀ।
ਤੇ ਸਰ, ਜਿਹੜੇ ਡੈਥ ਹੋਈ ਹੈ ਇੱਕ ਮੁੰਡੇ ਦੀ, ਕੋਈ ਪਹਿਚਾਣ ਹੋ ਪਾਈ ਹੈ?
ਹਾਂਜੀ, ਇਹਦਾ ਨਾਮ ਪਵਨ ਕੁਮਾਰ ਆ ਵੀ ਅਸੀਂ ਇਹਨਾਂ ਦੇ ਇੱਕ ਫੋਨ ਤੋਂ ਕਾਲ ਕੀਤੀ ਸੀ ਇਹਦੇ ਘਰ, ਇਹਦੀ ਮੰਮੀ ਤੋਂ ਹੀ ਪਤਾ ਲੱਗਿਆ ਵੀ ਇਹ ਢੋਲੇਵਾਲ ਚੌਂਕ ਦਾ ਰਹਿਣ ਵਾਲਾ ਜੀ, ਤੇ ਇਹਦੀ ਡੈਥ ਹੋ ਗਈ ਜੀ ਹਸਪੀਟਲ ਆ ਕੇ।